ਸਰਜੀਤ ਬਿੰਦਰਖੀਏ ਦਾ ਗਾਣਾ ਆਇਆ ਤਾਂ ਕਰਮਜੀਤ ਜੀ, ਤੈਨੂੰ ਡੀਸੀਪੀ ਸਲੂਟ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਦਾ, ਜਦੋਂ ਤੁਹਾਨੂੰ ਚੰਗਾ ਲੱਗਦਾ, ਜੇ ਉਹ ਡੀਸੀ ਸਾਹਿਬ ਕਹਿਣ ਮੈਂ ਕਾਰਵਾਈ ਕਰਾਉਂਗਾ, ਐਸਐਸਪੀ ਸਾਹਿਬ ਪੁਲਿਸ ਵਾਲੇ ਕਹੋਗੇ ਵੀ ਤੂੰ ਸਾਨੂੰ ਪੈਰਾਂ 'ਚ ਰੋਲਦਾ, ਮੈਂ ਤੁਹਾਡੇ ਕੋਲ ਕਾਲ ਉਹਨਾਂ ਨੇ ਬਾਈ ਜੀ ਆਈਪੀਐਸ ਪੀਸੀਐਸ ਅਗਲੇ ਨੇ ਤਿੰਨ ਲੱਖ ਦੇ ਕੇ ਪ੍ਰੋਗਰਾਮ ਬੁੱਕ ਕਰਿਆ ਜੀ, ਤੁਸੀਂ ਕਿਸੇ ਦਾ ਪ੍ਰੋਗਰਾਮ ਖਰਾਬ ਕਰੋਗੇ ਜੀ?
ਹੂੰ ਹੂੰ ਉਹ ਚੰਗਾ। ਹੂੰ ਨਾਲੇ ਵੱਡਾ ਵੱਡਾ ਉਹਦਾ। ਹਾਂ ਹਾਂ
ਮੈਂ ਇਹ ਗੱਲ ਪੁੱਛਣਾ ਚਾਹੁੰਦਾ, ਤਿੰਨ ਲੱਖ ਦੇ ਕੇ ਅਗਲੇ ਦਾ ਵਿਆਹ ਕਾਰਜ ਕਰਾਇਆ, ਤੁਸੀਂ ਉੱਥੇ ਆ ਕੇ।
ਬਿਲਕੁਲ ਬਿਲਕੁਲ। ਹਾਂ, ਦੇਖੋ, ਜੇ ਮਾਫੀ ਮੰਗਣੀ ਵੱਡੀ ਗੱਲ ਆ ਤਾਂ ਮਾਫ ਕਰਨਾ ਉਸ ਤੋਂ ਵੀ ਵੱਡੀ ਗੱਲ ਆ।
ਸਰਪੰਚਾਂ ਨੂੰ ਆਪਣਾ ਬੜਾ ਜਿਗਰਾ ਦਿਖਾਉਣਾ ਚਾਹੀਦਾ ਕਰਮਜੀਤ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਜਦ ਅਗਲੇ ਨੇ ਲਾਈਵ ਆ ਕੇ ਪੂਰੀ ਦੁਨੀਆ ਦੇ ਸਾਹਮਣੇ ਮਾਫੀ।
ਦੇਖੋ, ਅਗਲਾ ਗਰੀਬ ਘਰ ਚੋਂ ਉੱਠਿਆ, ਕਿਹੜਾ ਸਰਪੰਚ ਇਹੋ ਜਿਹਾ? ਇੱਕ ਸਰਪੰਚ ਇਸ ਵੀਡੀਓ ਥੱਲੇ ਕਮੈਂਟ ਕਰ ਦੇਵੇ ਵੀ ਜਦੋਂ ਇਹ ਸਰਪੰਚੀ ਦੀ ਇਲੈਕਸ਼ਨ ਹੋਈ, ਕਿਆ ਤੁਸੀਂ ਉਹਦਾ ਗਾਣਾ ਨਹੀਂ ਲਾਇਆ?
ਹੂੰ
ਨਾਲੇ ਪਿੰਡ ਨੂੰ ਫਰਕ ਪਤਾ ਲੱਗ ਜੂ ਨਹੀਂ ਬੰਗਲਿਆਂ ਤੇ ਹਾਂਸਾਂ ਦਾ, ਜਿੱਤ ਲੈਣ ਤੇ ਵੱਜੂਗਾ ਫਿਰ ਘਰ ਨਾਲ ਸੁੱਖ ਘਰ ਸਰਪੰਚਾਂ ਦਾ।
ਹੂੰ ਘਰ।
ਅੱਜ ਉਹਨੇ ਮਾਫੀ ਮੰਗ ਲਈ, ਫੇਰ ਨਹੀਂ ਤੁਸੀਂ ਸਮਝ ਰਹੇ, ਫੇਰ ਤੁਸੀਂ ਕਹਿ ਰਹੇ ਸੀ ਤਾਂ ਘਰਾਓ ਕਰਾਂਗੇ, ਅਸੀਂ ਲਾਈਵ ਸ਼ੋਅ 'ਚ ਗਾਂ ਗੰਦ ਗਾਹ ਪਾਵਾਂਗੇ।
ਬਿਲਕੁਲ ਬਿਲਕੁਲ। ਦੇਖੋ, ਜੇ ਮਾਫੀ ਮੰਗਣੀ ਵੱਡੀ ਗੱਲ ਆ ਤਾਂ ਮਾਫ ਕਰਨਾ ਉਸ ਤੋਂ ਵੀ ਵੱਡੀ ਗੱਲ ਆ।
ਸਰਪੰਚਾਂ ਨੂੰ ਆਪਣਾ ਬੜਾ ਜਿਗਰਾ ਦਿਖਾਉਣਾ ਚਾਹੀਦਾ ਕਰਮਜੀਤ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਜਦ ਅਗਲੇ ਨੇ ਲਾਈਵ ਆ ਕੇ ਪੂਰੀ ਦੁਨੀਆ ਦੇ ਸਾਹਮਣੇ ਮਾਫੀ।
ਜਦੋਂ ਮਤਲਬ ਬਾਈ ਸੁਖਵਿੰਦਰ ਬਰਨਾਲਾ ਜ਼ਿਲ੍ਹੇ ਦਾ, ਸੁਖਵਿੰਦਰ ਸਿੰਘ ਕਲਕੱਤਾ, ਪੰਜਾਬ ਦਾ ਹੀਰਾ ਨੌਜਵਾਨ, ਹੀਰਾ ਸਰਪੰਚ, ਜਦੋਂ ਉਹਨੂੰ ਐਮਐਲਏ ਭਦੌੜ ਆਮ ਆਦਮੀ ਪਾਰਟੀ ਦੇ ਲਾਭ ਸਿੰਘ ਉੱਗੋਕੇ ਨੇ ਧਮਕੀਆਂ ਦਿੱਤੀਆਂ, ਜਾਂ ਸਰਪੰਚ ਕਿੱਥੇ ਸੀਗੇ?
ਹੂੰ ਕਲਕੱਤਾ ਕਲਕੱਤਾ। ਹੂੰ ਬਿਲਕੁਲ। ਹੂੰ ਹੂੰ ਉਹਨੇ ਸ਼ਰੇਆਮ ਕਿਹਾ ਤਾਂ, ਕਹਿੰਦਾ ਤੇਰੇ ਮੂੰਹ ਤੇ ਥੱਪੜ।
ਮਾਰ ਮਾਰ ਚਪੇੜਾਂ ਤੈਨੂੰ ਅੰਦਰ ਦਿਆ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਕਰਮਜੀਤ ਸਿੰਘ ਤੇ ਤੁਸੀਂ ਚੈਨਲ ਵੇਖ ਰਹੇ ਹੋ ਕਰਮਜੀਤ ਸਿੰਘ। ਸੋ ਦੋਸਤੋ, ਹਰ ਰੋਜ਼ ਦੀ ਤਰ੍ਹਾਂ ਹਰ ਇੱਕ ਮੁੱਦੇ ਤੇ ਚਰਚਾ ਭਾਗ ਵੀਹ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹਾਂ। ਅੱਜ ਦਾ ਵਿਸ਼ਾ ਹੈ ਦੋਸਤੋ, ਆਪਣੇ ਪੰਜਾਬ ਦਾ ਬਹੁਤ ਹੀ ਮਸ਼ਹੂਰ ਫੇਮਸ ਸਿੰਗਰ ਗੁਲਾਬ ਸਿੱਧੂ ਬਾਈ। ਗੁਲਾਬ ਸਿੱਧੂ ਬਾਈ ਦੇ ਆਪਾਂ ਨੇ ਬਹੁਤ ਸਾਰੇ ਗਾਣੇ ਸੁਣੇ ਆ। ਗੁਲਾਬ ਸਿੱਧੂ ਬਾਈ ਨੇ ਪੰਜਾਬ ਦੇ ਇਤਿਹਾਸ ਪਰ ਵੀ ਗਾਣੇ ਕੀਤੇ ਆ, ਖੁਸ਼ੀਆਂ ਗਮੀਆਂ ਤੇ ਵੀ ਗਾਣੇ ਕੀਤੇ ਆ ਤੇ ਹਰ ਇੱਕ ਗਾਣਾ ਉਹਨਾਂ ਦਾ ਬਾ ਕਮਾਲ ਹੁੰਦਾ। ਜੰਗ ਢਿੱਲੋਂ ਗਾਣੇ ਲਿਖਦਾ ਜ਼ਿਆਦਾਤਰ, ਜੰਗ ਢਿੱਲੋਂ ਦੇ ਗਾਣੇ ਆ ਜਿਹੜੇ ਗੁਲਾਬ ਸਿੱਧੂ ਬਾਈ ਗਾਉਂਦੇ ਆ। ਤੇ ਕੁਝ ਦਿਨ ਪਹਿਲਾਂ ਗੁਲਾਬ ਸਿੱਧੂ ਵੀਰ ਦਾ ਇੱਕ ਗੀਤ ਆਇਆ ਜੀ, ਜਿਹਦੇ ਵਿੱਚ ਸਰਪੰਚਾਂ ਦੇ ਖਿਲਾਫ ਕੁਝ ਬੋਲ ਜਿਹੜੇ ਆ ਗਲਤ ਬੋਲੇ ਗਏ ਆ। ਉਸੇ ਵਿਸ਼ੇ ਤੇ ਅੱਜ ਚਰਚਾ ਕਰਾਂਗੇ। ਹਾਜ਼ਰ ਹਨ ਮੇਰੇ ਸਹਿਯੋਗੀ ਰਾਜੀਵ ਬੰਸਲ ਜੀ। ਰਾਜੀਵ ਬੰਸਲ ਜੀ, ਨਮਸਕਾਰ, ਤੁਹਾਡਾ ਸਵਾਗਤ ਹੈ ਜੀ ਹਰ ਇੱਕ ਮੁੱਦੇ ਤੇ ਚਰਚਾ ਭਾਗ ਵੀਹ ਦੇ ਵਿੱਚ।
ਧੰਨਵਾਦ ਕਰਮਜੀਤ ਜੀ।
ਸੋ ਰਾਜੀਵ ਬੰਸਲ ਜੀ, ਕਿੱਦਾਂ ਦੇਖਦੇ ਹੋ ਕਿ ਸਰਪੰਚ ਜਿੰਨੇ ਆਪਣੇ ਪੰਜਾਬ ਦੇ ਸਰਪੰਚ ਹੈ, ਸੋ ਮੈਂ ਸਾਰੇ ਨਹੀਂ ਕਹਾਂਗਾ, ਕੁਝ ਕੁ ਸਰਪੰਚ ਹੈ ਪੰਜਾਬ ਦੇ ਜਿਹੜੇ ਗੁਲਾਬ ਸਿੱਧੂ ਦੇ ਗਾਣੇ ਪਰ ਭੜਕ ਗਏ ਆ। ਸੁਣਨ ਵਿੱਚ ਆਇਆ, ਹਜੇ ਮੈਂ ਵੀ ਗਾਣਾ ਪੂਰਾ ਨਹੀਂ ਸੁਣਿਆ, ਉਹਦੇ ਵਿੱਚ ਇਹ ਗੁਲਾਬ ਸਿੱਧੂ ਬਾਈ ਦੇ ਬੋਲ ਆ, ਕਹਿੰਦੇ ਮੈਂ ਨਾਲੇ ਤਾਂ ਸਾਰੇ ਮੁਗਲ ਲੁੱਟਣੇ, ਇੱਕ ਕੁੜੀ ਨੂੰ ਕਹਿ ਰਹੇ ਆ ਉਹ ਜਿਹਦੇ ਨਾਲ ਪਿਆਰ ਕਰਦੇ ਆ, ਸਣੇ ਸਣੇ ਸਰਪੰਚ ਕੁੱਟਣੇ, ਸਾਰਾ ਪਿੰਡ ਕੁੱਟ ਦੂ, ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂ।
ਮੁਗਲ ਲੁੱਟ ਨੂੰ ਸਣੇ ਸਰਪੰਚ ਸਾਹਿਬ ਸਾਰਾ ਸਾਰਾ ਪਿੰਡ ਕੁੱਟ ਨੂੰ
ਚਲੋ ਉਹਨਾਂ ਨੇ ਇੱਕ ਮਨੋਰੰਜਨ ਦੇ ਹਿਸਾਬ ਨਾਲ ਗਾਣਾ ਬਣਾ ਦਿੱਤਾ, ਕਿਉਂਕਿ ਕਲਾਕਾਰਾਂ ਨੂੰ ਸਭ ਕੁਝ ਮਾਫ ਹੁੰਦਾ, ਕਲਾਕਾਰ ਤਾਂ ਵੱਡੇ ਵੱਡੇ ਮੰਤਰੀਆਂ ਨੂੰ ਵੀ ਤਵੇ ਲਾ ਜਾਂਦੇ ਆ, ਹਨਾ।
ਜੀ।
ਤੇ ਸਰਪੰਚ ਸਾਹਿਬਾਨਾਂ ਨੇ ਬੜਾ ਗੁੱਸਾ ਕੀਤਾ, ਧਰਨੇ ਲਾ ਦਿੱਤੇ, ਡੀਸੀ ਦਫ਼ਤਰ ਪਹੁੰਚ ਗਏ। ਯਾਨੀ ਕਿ ਉਹ ਕਿਹੜਾ ਇਸ ਤਰ੍ਹਾਂ ਦਾ ਦਫ਼ਤਰ ਆ ਜਿੱਥੇ ਸਰਪੰਚ ਆਪਣਾ ਮੰਗ ਪੱਤਰ ਲੈ ਕੇ ਨਹੀਂ ਪਹੁੰਚੇ ਗੁਲਾਬ ਸਿੱਧੂ ਦੇ ਖਿਲਾਫ। ਤੇ ਗੁਲਾਬ ਸਿੱਧੂ ਨੇ ਮਾਫੀ ਵੀ ਮੰਗ ਲਈ, ਤਾਂ ਵੀ ਸਰਪੰਚਾਂ ਦਾ ਗੁੱਸਾ ਠੰਡਾ ਨਹੀਂ ਹੋ ਰਿਹਾ। ਸੋ ਤੁਹਾਡੇ ਕੀ ਵਿਚਾਰ ਇਸ ਮਸਲੇ ਨੂੰ ਲੈ ਕੇ?
ਨਮਸਕਾਰ ਕਰਮਜੀਤ ਜੀ।
ਨਮਸਕਾਰ।
ਦੇਖੋ, ਤੁਸੀਂ ਗੱਲ ਕਰੀਏ ਆਪਾਂ ਵੀ ਬਾਈ ਗੁਲਾਬ ਸਿੱਧੂ ਜੀ, ਦੇਖੋ ਇੱਕ ਬਹੁਤ ਹੀ ਜ਼ਿਆਦਾ ਗਰੀਬੀ ਦੇ ਵਿੱਚੋਂ ਉੱਠ ਕੇ ਅੱਜ ਅੰਬਰਾਂ ਨੂੰ ਹੱਥ ਜੇ ਤੁਸੀਂ ਕਹਿ ਲਈਏ ਤਾਂ ਉਸ 'ਚ ਕੋਈ ਛੋਟੀ ਗੱਲ ਨਹੀਂ।
ਹਾਂਜੀ, ਬਿਲਕੁਲ ਹੂੰ ਮਿਹਨਤ ਕੀਤੀ ਹੈ ਮੁੰਡੇ ਨੇ।
ਦੇਖੋ, ਇੱਕ ਆਮ ਸਧਾਰਨ ਘਰ ਦੇ ਵਿੱਚੋਂ ਉੱਠ ਕੇ, ਦੇਖੋ ਸਭ ਤੋਂ ਪਹਿਲਾਂ ਬਾਈ ਗੁਲਾਬ ਸਿੱਧੂ ਇੱਕ ਧਰਤੀ ਨਾਲ ਜੁੜਿਆ ਹੋਇਆ ਬੰਦਾ ਹੈ।
ਹੂੰ ਹੂੰ
ਪੰਜਾਬ ਦੇ ਹਰ ਵਾਸੀ ਉਹਦਾ ਬਹੁਤ ਸਤਿਕਾਰ ਕਰਦੇ ਆ।
ਬਿਲਕੁਲ
ਉਹਦੇ ਜਿਹੜੇ ਗੀਤ ਆ ਆਪਾਂ ਆਪਣੇ ਪਰਿਵਾਰਕ ਮੈਂਬਰਾਂ ਦੇ ਵਿੱਚ ਬੈਠ ਕੇ ਸੁਣ ਸਕਦੇ ਆ।
ਬਿਲਕੁਲ
ਮਤਲਬ ਜੰਗ ਢਿੱਲੋਂ ਦੀ ਜਿਹੜੀ ਕਲਮ ਦਾ ਗੀਤ ਗਾਉਂਦਾ ਉਹ ਉਹ ਬਾਕਮਾਲ ਹੈ।
ਹੂੰ ਹੂੰ ਬਿਲਕੁਲ
ਮਤਲਬ ਐਂਡ ਕਹਿ ਸਕਦੇ ਆਪਾਂ, ਉਸ ਤੋਂ ਉੱਪਰ ਕੁਝ ਨਹੀਂ ਹੈ।
ਹੂੰ
ਦੇਖੋ ਜਿਸ ਤਰ੍ਹਾਂ ਜੰਗ ਢਿੱਲੋਂ ਮਤਲਬ ਗੁਲਾਬ ਸਿੱਧੂ ਬਾਈ ਹੈ, ਇਹਦੀਆਂ ਆਪਾਂ ਸੋਸ਼ਲ ਮੀਡੀਆ ਤੇ ਇੰਟਰਵਿਊ ਬਹੁਤ ਵਾਇਰਲ ਹੋਈਆਂ ਸੀਗੀਆਂ।
ਹੂੰ ਹੂੰ
ਜਿਸ ਤਰ੍ਹਾਂ ਉਹਨਾਂ ਨੇ ਦੱਸਿਆ ਵੀ ਵੀ ਮੇਰੀ ਭੈਣ ਨੇ ਕਿਤੇ ਜਾਣਾ ਸੀਗਾ, ਮੈਂ ਕਿਸੇ ਦਾ ਬੋਲਟ ਮੰਗਿਆ, ਉਹ ਕਹਿੰਦਾ ਬਾਈ ਵੀ ਬੋਲਟ ਮੈਂ ਧੋ ਰਿਹਾ, ਬਾਅਦ ਚ ਲੈ ਜੀ, ਵੀ ਬਾਅਦ ਚ ਮੈਂ ਵੇਟ ਕਰਦਾ ਰਿਹਾ, ਬਾਅਦ ਚੋਂ ਕਹਿੰਦਾ ਵੀ ਮੇਰੇ ਡੈਡੀ ਨਹੀਂ ਮੰਨਦੇ, ਮੇਰੀ ਮੰਮੀ ਨਹੀਂ ਮੰਨਦੀ, ਆ ਬਹਾਨੇ ਲਾ ਦੇ ਵੀ ਮੇਰਾ ਦਿਲ ਦੁਖਿਆ।
ਹੂੰ ਹੂੰ ਬਹਾਨੇ ਲਾ।
ਚਲੋ ਵੀ ਕਹਿੰਦਾ ਮੇਰੀ ਭੈਣ ਤਿਆਰ ਹੋਈ ਹਵਾਈ। ਪੰਜਾਬ ਦੇ ਲੋਕਾਂ ਨੇ ਉਹਨੂੰ ਬਹੁਤ ਐਪਰੀਸ਼ੀਏਟ ਕਰਿਆ।
ਬਿਲਕੁਲ।
ਉਹ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਦਾ ਕੋਈ ਗਾਣਾ ਆਇਆ ਗੁਲਾਬ ਸਿੱਧੂ ਬਾਈ ਦਾ ਵੀ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ।
ਹੂੰ ਹੂੰ
ਉਸ ਗਾਣੇ ਨੂੰ ਲੈ ਕੇ ਸਰਪੰਚਾਂ ਨੇ ਇੱਕ ਰੋਸ ਜ਼ਾਹਰ ਕੀਤਾ ਸੀਗਾ।
ਹੂੰ
ਦੇਖੋ ਜਦੋਂ ਤੱਕ ਕੋਈ ਚੀਜ਼ ਆਪਾਂ ਸੁਣਦੇ ਨਹੀਂ ਤਾਂ ਉਹਦਾ ਰੋਸ ਵੀ ਨਹੀਂ ਕਰ ਸਕਦੇ।
ਹੂੰ ਹੂੰ
ਜਦੋਂ ਗਾਣਾ ਰਿਲੀਜ਼ ਹੋਇਆ ਤਾਂ ਜੋ ਸਰਪੰਚਾਂ ਨੇ, ਸਾਰੇ ਪੰਜਾਬ ਵਾਸੀਆਂ ਨੇ ਸੁਣਿਆ, ਤਾਂ ਉਸ ਦੇ ਵਿੱਚ ਜਿਹੜੀ ਲਾਈਨ ਕਹੀ ਗਈ ਸੀਗੀ ਸਣੇ ਸਰਪੰਚ ਸਾਰਾ ਪਿੰਡ ਕੁੱਟ ਦੂੰ, ਸਰਪੰਚਾਂ ਦਾ ਰੋਸਾ ਜਾਇਜ਼ ਸੀਗਾ।
ਹੂੰ ਹੂੰ ਹੂੰ
ਦੇਖੋ ਸਰਪੰਚਾਂ ਨੇ ਇਹ ਜਿਹੜੀ ਗੱਲ ਹੈ ਇਹ ਜਦੋਂ ਗੁਲਾਬ ਸਿੱਧੂ ਬਾਈ ਦੇ ਕੰਨਾਂ ਤੱਕ ਪਹੁੰਚੀ ਤਾਂ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਮਾਨਸਾ ਜ਼ਿਲ੍ਹੇ ਦੇ ਵਿੱਚ ਤੇ ਸਰਪੰਚਾਂ ਨੂੰ ਆਪਣੇ ਨਾਲ ਬਿਠਾ ਕੇ ਇਹ ਆਸ਼ਵਾਸਨ ਦਵਾਇਆ ਕਿ ਜਿਹੜਾ ਇਹ ਗਾਣਾ ਇਹਦੇ ਵਿੱਚ ਜਿੱਥੇ ਇਹ ਲਾਈਨ ਆਉਂਦੀ ਸਰਪੰਚਾਂ ਵਾਲੀ, ਮੈਂ ਉੱਥੇ ਬੀਪ ਲਗਾਉਂਗਾ।
ਹੂੰ ਹੂੰ ਹੂੰ
ਤੇ
ਗੁਲਾਬ ਸਿੱਧੂ ਜੀ ਨੇ ਗੁਲਾਬ ਸਿੱਧੂ ਜੀ ਨੇ ਕੰਪਨੀ, ਜਿਸ ਕੰਪਨੀ ਦੇ ਵਿੱਚੋਂ ਇਹ ਗਾਣਾ ਜਸ ਰੈਕਡ ਤੋਂ ਰਿਕਾਰਡ ਕੀਤਾ ਗਿਆ, ਉਹਨਾਂ ਨੂੰ ਵੀ ਰਿਕੁਐਸਟ ਕੀਤੀ ਹੈ ਕਿ ਇਹ ਗਾਣੇ ਦੇ ਲਫ਼ਜ਼ ਕੱਟ ਦਈਏ ਤਾਂ ਚੰਗੀ ਗੱਲ ਆ, ਲੇਕਿਨ ਉਹ ਕੰਪਨੀ ਵਾਲੇ ਨਹੀਂ ਮੰਨੇ, ਕਿਉਂਕਿ ਇਹ ਵੀ ਕੋਈ ਹਿਸਾਬ ਕਿਤਾਬ ਹੁੰਦਾ, ਐਗਰੀਮੈਂਟ ਵੀ ਹੁੰਦਾ ਜੀ ਇਹ।
ਜਸ ਰੈਕਡ ਤੋਂ, ਜਸ ਰੈਕਡ ਨਹੀਂ ਨਹੀਂ ਜੀ
ਉਹ ਕੰਪਨੀ ਵਾਲੇ ਨਹੀਂ ਮੰਨੇ। ਮੈਂ ਹੁਣੀ ਉਹਨਾਂ ਦੀ ਇੰਟਰਵਿਊ ਸੁਣ ਕੇ ਹਟਿਆ, ਇੱਕ ਗੱਲਬਾਤ ਕਰ ਰਿਹਾ ਬਰਨਾਲੇ ਦੇ ਸਰਪੰਚਾਂ ਦੇ ਨਾਲ ਬੈਠ ਕੇ, ਤੇ ਇੱਕ ਉਹਨਾਂ ਦਾ ਗਾਣਾ ਹੋਰ ਵੀ ਆ ਰਿਹਾ ਮੂਹਰੇ ਪੰਜਾਬ ਦੇ ਇਤਿਹਾਸ ਨੂੰ ਲੈ ਕੇ ਸ਼ਹੀਦਾਂ ਪਰ, ਤੇ ਉਹ ਕਹਿੰਦੇ ਵੀ ਮੈਨੂੰ ਇੰਨਾ ਠੇਸ ਲੱਗੀ ਆ ਨਾ ਇਹ ਗੱਲ ਤੇ ਕਿ ਇਹ ਗਾਣਾ ਜਿਹੜਾ ਮੈਂ ਰਿਲੀਜ਼ ਕੀਤਾ।
ਜੀ
ਵੈਸੇ ਉਹਨਾਂ ਨੇ ਜਦੋਂ ਇਹ ਗਾਣੇ ਦੇ ਬੋਲ, ਜਦੋਂ ਰਿਹਰਸਲ ਚੱਲ ਰਹੀ ਸੀ, ਤਾਂ ਉਹ ਕਹਿੰਦੇ ਵੀ ਮੇਰੇ ਨਾਲ ਸਿਆਣੇ ਬਿਆਣੇ ਬੰਦੇ ਬੈਠੇ ਸੀ। ਅਕਸਰ ਮੈਂ ਜਦੋਂ ਵੀ ਕੋਈ ਗਾਣਾ ਰਿਕਾਰਡ ਕਰਦਾ ਹਾਂ ਤਾਂ ਆਪਣੇ ਯਾਰਾਂ ਮਿੱਤਰਾਂ ਨੂੰ ਤੇ ਸਿਆਣੇ ਬੰਦਿਆਂ ਨੂੰ ਪਹਿਲਾਂ ਲਫ਼ਜ਼ ਜਿਹੜੇ ਮੈਂ ਸੁਣਾਉਂਦਾ ਏ ਵੀ ਇਹਦੇ ਵਿੱਚ ਕੋਈ ਵਿਵਾਦਿਤ ਬੋਲ ਤਾਂ ਨਹੀਂ ਆ।
ਸੁਣਾ ਕੇ ਦੇਖੋ ਕਰਮਜੀਤ ਜੀ, ਮਾਫੀ ਤੋਂ ਬੜਾ ਕੁਝ ਨਹੀਂ ਹੈ।
ਬਿਲਕੁਲ ਜੀ।
ਦੇਖੋ ਜਦੋਂ ਬਾਈ ਜੀ ਨੇ ਮਾਫੀ ਹੀ ਮੰਗ ਲਈ ਤਾਂ ਪਿੱਛੇ ਕੀ ਰਹਿ ਗਿਆ?
ਹੂੰ ਹੂੰ ਬਿਲਕੁਲ, ਮਾਫੀ ਮੰਗਣੀ ਇੱਕ ਬਹੁਤ ਵੱਡੀ ਗੱਲ ਆ।
ਆ ਦੇਖੋ ਮਾਫੀ ਮੰਗ ਕੇ ਉਹਨਾਂ ਨੇ ਆਪਣਾ ਵੱਡਾ ਦਿਲ ਦਿਖਾਇਆ ਜੀ ਵੀ ਉਹਨਾਂ ਨੇ ਇੱਕ ਵਾਅਦਾ ਕਰਿਆ ਗੁਲਾਬ ਸਿੱਧੂ ਬਾਈ ਨੇ ਕਿ ਮੈਂ ਕਿਸੇ ਵੀ ਸਟੇਜ ਤੋਂ ਇਹ ਲਾਈਨ ਨਹੀਂ ਬੋਲਾਂਗਾ।
ਹਾਂ ਬਿਲਕੁਲ ਬਿਲਕੁਲ ਜੀ। ਹੂੰ ਹਾਂ, ਇਹ ਲਾਈਵ ਗਾਣਾ ਨਹੀਂ ਗਾਊਂਗਾ ਮੈਂ।
ਹਾਂ ਨਹੀਂ ਨਹੀਂ ਵੀ ਇਹ ਲਾਈਨ ਨਹੀਂ ਬੋਲਾਂਗਾ, ਗਾਣਾ ਹੀ ਨਹੀਂ ਗਾਉਂਗਾ।
ਗਾ ਬਿਲਕੁਲ ਨਾ, ਉਹਨਾਂ ਨੇ ਕਿਹਾ, ਕਹਿੰਦੇ ਮੈਂ ਗਾਣਾ ਹੀ ਨਹੀਂ ਗਾਣਾ, ਇਹ ਗਾਣਾ ਹੀ ਨਹੀਂ ਗਾਊਂਗਾ।
ਹਾਂ ਠੀਕ ਹੈ ਵੀ ਜੇ ਤੁਹਾਨੂੰ ਯਾਦ ਰੱਖ। ਹੁਣ ਇਹ ਜਿਹੜੇ ਸਰਪੰਚ ਆ, ਇਹ ਕਿਆ ਇਹਨਾਂ ਨੂੰ ਮੁੱਦੇ ਹੈ ਹੀ ਰਹਿ ਗਏ ਗਾਣਿਆਂ ਦੇ?
ਹਾਂ ਬਿਲਕੁਲ ਜੀ। ਹੂੰ
ਨੰਬਰ ਕਰਮਜੀਤ ਜੀ ਗੱਲ ਸੁਣੋ, ਜਦੋਂ ਮਤਲਬ ਬਾਈ ਸੁਖਵਿੰਦਰ ਬਰਨਾਲਾ ਜ਼ਿਲ੍ਹੇ ਦਾ, ਸੁਖਵਿੰਦਰ ਸਿੰਘ ਕਲਕੱਤਾ, ਪੰਜਾਬ ਦਾ ਹੀਰਾ ਨੌਜਵਾਨ, ਹੀਰਾ ਸਰਪੰਚ, ਜਦੋਂ ਉਹਨੂੰ ਐਮਐਲਏ ਭਦੌੜ ਆਮ ਆਦਮੀ ਪਾਰਟੀ ਦੇ ਲਾਭ ਸਿੰਘ ਉੱਗੋ ਨੇ ਧਮਕੀਆਂ ਦਿੱਤੀਆਂ, ਜਾਂ ਸਰਪੰਚ ਕਿੱਥੇ ਸੀਗੇ?
ਹੂੰ ਕਲਕੱਤਾ ਕਲਕੱਤਾ। ਹੂੰ ਬਿਲਕੁਲ। ਹੂੰ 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 ਉਹਨੇ ਸ਼ਰੇਆਮ ਕਿਹਾ ਤਾਂ, ਕਹਿੰਦਾ ਤੇਰੇ ਮੂੰਹ ਤੇ ਥੱਪੜ ਲਫੇੜੇ ਲਫੇੜੇ ਕਿਹਾ ਤਾ ਤੈਨੂੰ ਅੰਦਰ ਤੇ ਆਉਂਦਾ ਉਦੋਂ ਕਿੱਥੇ?
ਮਾਰ ਮਾਰ ਚਪੇੜਾ ਤੈਨੂੰ ਅੰਦਰ ਦਿਆ ਹੁੰਦਾ, ਹਾਂ ਮਾਰ ਮਾਰ ਲਫੇੜੇ ਤੇਰੇ ਤੈਨੂੰ ਅੰਦਰ ਦਿਆ ਹੁੰਦਾ, ਉਦੋਂ ਕਿੱਥੇ ਸੀ ਸਰਪੰਚ ਇਹ?
ਗੱਲ ਬਹੁਤ ਵਿਚਾਰਨਯੋਗ ਆ ਇਹ।
ਦੇਖੋ, ਕਿਹੜਾ ਸਰਪੰਚ ਇਹੋ ਜਿਹਾ, ਇੱਕ ਸਰਪੰਚ ਇਸ ਵੀਡੀਓ ਥੱਲੇ ਕਮੈਂਟ ਕਰ ਦੇਵੇ ਵੀ ਜਦੋਂ ਇਹ ਸਰਪੰਚੀ ਦੀ ਇਲੈਕਸ਼ਨ ਹੋਈ, ਕਿਆ ਤੁਸੀਂ ਉਹਦਾ ਗਾਣਾ ਨਹੀਂ ਲਾਇਆ?
ਬਿਲਕੁਲ। ਹੂੰ।
ਨਾਲੇ ਪਿੰਡ ਨੂੰ ਫਰਕ ਪਤਾ ਲੱਗ ਜੂ ਨਹੀਂ ਬੰਗਲਿਆਂ ਤੇ ਹਾਂਸਾਂ ਦਾ।
ਹੂੰ।
ਜਿੱਤ ਲੈਣ ਦੇ ਵੱਜੂਗਾ ਫਿਰ ਘਰ ਨਾਲ ਸੁੱਖ ਘਰ ਸਰਪੰਚਾਂ ਦਾ।
ਘਰ ਸਰਪੰਚਾਂ ਦਾ।
ਅੱਜ ਤੁਸੀਂ ਉਹ ਕਲਮ ਤੁਹਾਨੂੰ ਚੰਗੀ ਲੱਗਦੀ ਸੀਗੀ ਜਦੋਂ, ਅੱਜ ਉਹਨੇ ਮਾਫੀ ਮੰਗ ਲਈ, ਫੇਰ ਨਹੀਂ ਤੁਸੀਂ ਸਮਝ ਰਹੇ।
ਹੂੰ। ਬਿਲਕੁਲ ਬਿਲਕੁਲ।
ਫੇਰ ਤੁਸੀਂ ਕਹਿ ਰਹੇ ਅਸੀਂ ਤਾਂ ਘਰਾਓ ਕਰਾਂਗੇ, ਅਸੀਂ ਲਾਈਵ ਸ਼ੋਅ 'ਚ ਗਾ ਗੰਦ ਗਾਹ ਪਾਵਾਂਗੇ।
ਦੇਖੋ, ਜੇ ਮਾਫੀ ਮੰਗਣੀ ਵੱਡੀ ਗੱਲ ਆ ਤਾਂ ਮਾਫ ਕਰਨਾ ਉਸ ਤੋਂ ਵੀ ਵੱਡੀ ਗੱਲ ਆ।
ਸਰਪੰਚਾਂ ਨੂੰ ਆਪਣਾ ਬੜਾ ਜਿਗਰਾ ਦਿਖਾਣਾ ਚਾਹੀਦਾ ਕਰਮਜੀਤ ਜੀ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਜਦ ਅਗਲੇ ਨੇ ਲਾਈਵ ਆ ਕੇ ਪੂਰੀ ਦੁਨੀਆ ਦੇ ਸਾਹਮਣੇ ਮਾਫੀ ਮੰਗੀ।
ਦੇਖੋ, ਅਗਲਾ ਗਰੀਬ ਘਰ ਚੋਂ ਉੱਠਿਆ, ਮਾਫੀ ਮੰਗੀ ਉਹਨੇ।
ਹੂੰ ਹਾਂ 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 ਬਿਲਕੁਲ, ਇਹਦਾ ਮਤਲਬ ਤਕੜੇ ਨੂੰ ਸਲਾਮਾਂ।
ਜੇ ਇਹੀ ਗਾਣਾ ਦਲਜੀਤ ਨੇ ਗਾਇਆ ਹੁੰਦਾ ਤਾਂ ਕਿਸੇ ਨੇ ਬੋਲਣਾ ਨਹੀਂ ਸੀ, ਸਭ ਸੁਸੜੀ ਲੈ ਕੇ ਸੋ ਜਾਂਦੇ। ਹਾਂ, ਦੇਖੋ, ਮਤਲਬ ਉਹ ਗਰੀਬ ਘਰ ਚੋਂ ਉੱਠਿਆ, ਉਹਦੇ ਮਰਕੇ ਕਰਕੇ ਲੋਕਾਂ ਤੇ ਜਰਨੀ ਹੋ ਰਿਹਾ ਹੈ, ਤਾਂ ਕਰ ਰਹੇ ਆ।
ਹਾਂ ਹਾਂ ਬਿਲਕੁਲ।
ਨੰਬਰ ਦੋ, ਜਦੋਂ ਤੂੰ ਸਰਜੀਤ ਬਿੰਦਰਖੀਏ ਦਾ ਗਾਣਾ ਆਇਆ ਤਾਂ ਕਰਮਜੀਤ ਜੀ, ਤੈਨੂੰ ਡੀਸੀਪੀ ਸਲੂਟ ਮਾਰਦਾ, ਪੈਰਾਂ 'ਚ ਥਾਣੇਦਾਰ ਰੋਲਦਾ, ਜਦੋਂ ਤੁਹਾਨੂੰ ਚੰਗਾ ਲੱਗਦਾ, ਜੇ ਉਹ ਡੀਸੀ ਸਾਹਿਬ ਕਹਿਣ ਮੈਂ ਕਾਰਵਾਈ ਕਰਾਉਂਗਾ, ਐਸਐਸਪੀ ਸਾਹਿਬ, ਪੁਲਿਸ ਵਾਲੇ ਕਹੋਗੇ ਵੀ ਤੂੰ ਸਾਨੂੰ ਪੈਰਾਂ 'ਚ ਰੋਲਦਾ, ਮੈਂ ਤੁਹਾਡੇ ਪਰ ਕਾਰਵਾਈ।
ਹੂੰ ਹਾਂ ਉਹ ਚੰਗਾ ਲੱਗਾ। ਹੂੰ ਹੂੰ। ਨਾਲੇ ਵੱਡਾ ਵੱਡਾ ਉਹਦਾ।
ਉਹਨਾਂ ਨੇ ਬਾਈ ਜੀ ਆਈਪੀਐਸ, ਪੀਸੀਐਸ, ਆਈਪੀਐਸ, ਆਈਏਐਸ, ਜ਼ਿਲ੍ਹੇ ਦਾ ਮਾਲਕ ਹੁੰਦਾ ਡੀਸੀ, ਉਸ ਤੋਂ ਉੱਪਰ ਪੋਸਟ ਨਹੀਂ ਜ਼ਿਲ੍ਹੇ 'ਚ ਕੋਈ, ਡਿਸਟ੍ਰਿਕਟ ਕਲੈਕਟਰ ਕਹੀ ਜਾਂਦੇ ਆ ਆਪਾਂ ਕਈ ਜਗ੍ਹਾ ਇਹਨਾਂ ਨੂੰ।
ਹਾਂ, ਬਿਲਕੁਲ ਬਿਲਕੁਲ। ਕਿੰਨੇ ਕਿੰਨੇ ਸੁਲਝੇ ਹੋਏ ਇਨਸਾਨ ਆ ਉਹ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ। ਹੂੰ ਹਾਂ ਬਿਲਕੁਲ ਜੀ।
ਦੇਖੋ ਕਰਮਜੀਤ ਜੀ, ਇਹ ਜਿਹੜਾ ਗੀਤ ਆ, ਸੰਗੀਤ ਆ, ਇਹ ਇੱਕ ਮਨੋਰੰਜਨ ਦਾ ਸਾਜ਼ ਆ।
ਹੂੰ। ਮਨੋਰੰਜਨ ਦਾ ਸਾਧਨ ਹੈ।
ਦੇਖੋ, ਬਾਈ ਜੀ ਨੇ ਬੜੱਪਨ ਦਿਖਾਈ, ਉਹਨਾਂ ਨੇ ਕਿਹਾ ਵੀ ਮੈਂ ਗਾਣੇ ਪਰ ਬੀਪ ਲੱਗੇਗੀ।
ਹਾਂ
ਨੰਬਰ ਦੋ ਵੀ ਇਹ ਗਾਣਾ ਮੈਂ ਲਾਈਵ ਸਟੇਜ ਤੇ ਨਹੀਂ ਗਾਵਾਂਗਾ।
ਬਿਲਕੁਲ।
ਨੰਬਰ ਤਿੰਨ ਵੀ ਮੈਂ ਜੇ ਕਿਸੇ ਦਾ ਮਨ ਨੂੰ ਠੇਸ ਪਹੁੰਚੀ ਤਾਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ।
ਹੂੰ, ਤੇ ਮੈਂ ਇੱਕ ਦਿਨ ਇੱਕ ਹੋਰ ਨਿਊਜ਼ ਦੇਖ ਰਿਹਾ ਸੀ, ਉਹਦੇ ਵਿੱਚ ਮੈਂ ਦੇਖਿਆ ਕਈ ਸਰਪੰਚਾਂ ਨੇ ਉਹਨੂੰ ਹੰਕਾਰਿਆ ਹੋਇਆ ਕਿਹਾ ਵੀ ਤੂੰ ਹੰਕਾਰ ਦੇ ਵਿੱਚ ਗਾਣਾ ਗਾਇਆ।
ਨਹੀਂ, ਦੇਖੋ ਕਰਮਜੀਤ ਜੀ, ਇਹ ਗੱਲਾਂ ਹੁਣ ਸਭ ਫੇਕ ਆ, ਕੋਈ ਹੰਕਾਰ ਨਹੀਂ, ਕੋਈ ਕੁਛ ਨਹੀਂ।
ਹੂੰ ਹੂੰ ਹੂੰ
ਇੱਕ ਆਮ ਘਰ ਤੋਂ ਉੱਠ ਕੇ ਜੇ ਅੱਜ ਟੀਸੀ ਨੂੰ ਹੱਥ ਲੱਗ ਗਿਆ, ਉਹ ਬਾਈ ਨੇ ਮਾਫੀ ਮੰਗੀ ਆ। ਦੇਖੋ, ਪੰਜਾਬ ਦੇ ਸਰਪੰਚਾਂ ਨੂੰ ਵੱਡਾ ਦਿਲ ਦਿਖਾਣਾ ਚਾਹੀਦਾ, ਉਹਨਾਂ ਨੂੰ ਮਾਫ ਕਰਨਾ ਚਾਹੀਦਾ।
ਬਿਲਕੁਲ।
ਕੋਈ ਲਾਈਵ ਸ਼ੋਅ 'ਚ ਗੰਦ ਨਹੀਂ। ਅਗਲੇ ਨੇ ਤਿੰਨ ਲੱਖ ਦੇ ਕੇ ਪ੍ਰੋਗਰਾਮ ਬੁੱਕ ਕਰਿਆ ਜੀ, ਤੁਸੀਂ ਕਿਸੇ ਦਾ ਪ੍ਰੋਗਰਾਮ ਖਰਾਬ ਕਰੋਗੇ ਜੀ?
ਹੂੰ ਬਿਲਕੁਲ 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 ਜੀ।
ਮੈਂ ਇਹ ਗੱਲ ਪੁੱਛਣਾ ਚਾਹੁੰਦਾ, ਤਿੰਨ ਲੱਖ ਦੇ ਕੇ ਅਗਲੇ ਦਾ ਵਿਆਹ ਕਾਰਜ ਕਰਾਇਆ, ਤੁਸੀਂ ਉੱਥੇ ਆ ਕੇ ਕੀ ਕਰੋਗੇ ਜੀ?
ਹਾਂ, ਇਹ ਕਹਿੰਦੇ ਸੀ, ਕਹਿੰਦਾ ਅਸੀਂ ਵਿਰੋਧ ਕਰਾਂਗੇ।
ਤੁਹਾਡੇ ਮਨ ਤੇ ਕਿਆ ਬੀਤੇਗੀ? ਨਹੀਂ, ਇਹ ਗਲਤ ਗੱਲ ਹੈ ਜੀ ਕਰਮ ਜੀ, ਮੈਂ ਇਸ ਦੇ ਹੱਕ 'ਚ ਬਿਲਕੁਲ ਨਹੀਂ ਜੀ।
ਹੂੰ
ਦੇਖੋ, ਅਗਲੇ ਨੇ ਮਾਫੀ ਮੰਗ ਲਈ ਤੁਹਾਨੂੰ। ਨੰਬਰ ਦੋ, ਕਿਆ ਸਰਪੰਚਾਂ ਨੂੰ ਇਹ ਗਾਣੇ ਤੱਕ ਕੰਮ ਰਹਿ ਗਿਆ?
ਹੂੰ
ਪਿੰਡ ਦੇ ਵਿਕਾਸ ਵਿੱਚ ਚਿੱਟਾ ਖਤਮ ਹੋ ਗਿਆ? ਜਾਂ ਤੁਸੀਂ ਯੂਨੀਅਨਾਂ ਬਣਾਓ ਵੀ ਜਿਹੜਾ ਚਿੱਟਾ ਬਣ ਗਿਆ ਅਸੀਂ ਜ਼ਮਾਨਤ ਨਹੀਂ ਕਰਾਣੀ।
ਹੂੰ
ਕਿੰਨੇ ਸਰਪੰਚਾਂ ਨੇ ਯੂਨੀਅਨਾਂ ਬਣਾਈਆਂ ਇਹ?
ਬਿਲਕੁਲ, ਲਾਓ ਲਿਸਟਾਂ ਲਿਆਓ।
ਪਿੰਡਾਂ ਦੇ ਵਿੱਚ ਤੁਸੀਂ ਮਤਲਬ ਕਿੰਨਾ ਵਿਕਾਸ ਕਰਾਇਆ, ਉਹਦੇ ਕੰਨੀ ਧਿਆਨ ਦਿਓ, ਨਾ ਕਿ ਤੁਸੀਂ ਐ ਕਹੋ ਵੀ ਸਾਡੇ ਪਰ ਉਹ ਲਾਤਾ ਤਵਾ।
ਹਾਂ ਹੂੰ
ਮੰਨਦੇ ਆ ਉਹਨੇ ਗਲਤੀ ਕਰੀ ਸੀ, ਲੇਕਿਨ ਉਸਨੇ ਮਾਫੀ ਮੰਗੀ ਆ, ਉਹਨੂੰ ਮਾਫ ਕਰਨਾ ਇਹ ਤਾਂ ਇੱਕ ਜੀ ਮਤਲਬ ਕਹੀਏ ਤੀਲੀ ਨੂੰ ਅੱਗ ਲਾਣੇ ਵਾਲਾ ਕੰਮ ਆ ਵੀ ਹੋਰ ਤੇਲ ਪਾਈ ਚਲੋ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਮੁੱਦਾ ਜਿੰਨਾ ਮਰਜ਼ੀ ਬੜਾ ਬਣਾ ਲਓ ਕਰਮਜੀਤ ਜੀ, ਲੇਕਿਨ ਇੰਨਾ ਵੱਡਾ ਮੁੱਦਾ ਨਹੀਂ ਹੈਗਾ। ਪੰਜਾਬ ਵਾਸੀਓ, ਸਰਪੰਚ ਸਾਹਿਬਾਨੋ, ਤੁਹਾਡੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਪੰਜਾਬ 'ਚ ਅਨੇਕਾਂ ਮੁੱਦੇ ਨੇ, ਅਨੇਕਾਂ ਮਤਲਬ ਤੁਹਾਨੂੰ ਵਿਸ਼ੇ ਹੋ ਸਕਦੇ ਹੋਰ, ਲੇਕਿਨ ਇਸ ਤਰ੍ਹਾਂ ਕਿਸੇ ਨੂੰ ਤੰਗ ਪਰੇਸ਼ਾਨ ਕਰਨਾ ਕੋਈ ਵਿਸ਼ਾ ਨਹੀਂ।
ਹੂੰ ਬਿਲਕੁਲ।
ਬਾਈ ਨੇ ਬੀਪ ਲਗਾ ਦਿੱਤੀ।
ਹਾਂ
ਨੰਬਰ ਦੋ, ਉਹਨਾਂ ਨੇ ਕਿਹਾ ਮੈਂ ਲਾਈਵ ਗਾਣਾ ਨਹੀਂ ਗਾਵਾਂਗਾ। ਨੰਬਰ ਤਿੰਨ, ਉਹਨਾਂ ਨੇ ਮਾਫੀ ਮੰਗ ਲਈ। ਇਸ ਤੋਂ ਬੜਾ ਨਹੀਂ ਕਰ ਸਕਦੇ।
ਤੇ ਮੇਰੀ ਗੱਲ ਸੁਣੋ, ਹੁਣ ਇਹ ਇੱਕ ਚਲੋ ਉਹਨੇ ਅਹ, ਲਫ਼ਜ਼ ਸ਼ਬਦ ਗਾ ਗਾਣੇ ਦੇ ਵਿੱਚ ਗਲਤ ਆ ਗਏ ਤੇ ਸਰਪੰਚਾਂ ਦੇ ਕੰਨ ਵੀ ਕਿੰਨੀ ਜਲਦੀ ਹਨਾ ਖੁੱਲੇ, ਇਹਨਾਂ ਨੇ ਇੱਕ ਸੁਣਿਆ ਉਹ ਲਫ਼ਜ਼ ਤੇ ਭੜ ਕੇ।
ਤੇ ਇਕੱਠੇ ਹੋਏ, ਇਕੱਠੇ ਹੋ ਕੇ ਰੋਡ ਤੇ ਆਏ ਤੇ ਕਹਿੰਦੇ ਆਪਣਾ ਮੰਗ ਪੱਤਰ ਡੀਸੀ ਨੂੰ ਵੀ ਦੇਵਾਂਗੇ, ਮੁੱਖ ਮੰਤਰੀ ਤੱਕ ਪਹੁੰਚਦਾ ਕਰਾਂਗੇ, ਉਹ ਮਤਲਬ ਉਹਦੇ ਅਸੀਂ ਕਾਰੋਬਾਰ ਦਾ ਵਿਰੋਧ ਕਰਾਂਗੇ ਜਿੱਥੇ ਉਹ ਜਾਊਗਾ, ਬੇਸ਼ੱਕ ਇਹ ਗਾਣਾ ਗਾਵੇ ਨਾ ਗਾਵੇ, ਉਹ ਕੋਈ ਪ੍ਰੋਗਰਾਮ ਵੀ ਕਰੂਗਾ ਤਾਂ ਅਸੀਂ ਵਿਰੋਧ ਕਰਾਂਗੇ। ਕਿਆ ਸਰਪੰਚ ਕਦੇ ਆਮ ਆਦਮੀ ਦੇ ਕਿਸੇ ਮੁੱਦੇ ਤੇ ਇਕੱਠੇ ਹੋਏ ਆ ਇਸ ਤਰ੍ਹਾਂ?
ਮੈਂ ਕਰਮਜੀਤ ਜੀ ਤੁਹਾਨੂੰ ਜਿਸ ਤਰ੍ਹਾਂ ਪਹਿਲਾਂ ਹੀ ਕਿਹਾ ਕਿ ਜਿਹੜਾ ਕਲਕੱਤਾ ਹੈ ਪੰਜਾਬ ਦਾ ਹੀਰਾ ਤਾ, ਠੀਕ ਹੈ, ਉਸ ਟਾਈਮ ਸਰਪੰਚ ਕਿੱਥੇ ਸੀਗੇ?
ਹੂੰ ਹੂੰ ਹਾਂ ਬਿਲਕੁਲ।
ਉਸ ਟਾਈਮ ਕਿੱਥੇ ਸੀਗਾ ਯੂਨੀਅਨ?
ਹੂੰ ਹੂੰ
ਕਿਹੜੇ ਇਹਨਾਂ ਨੇ ਉਹਨਾਂ ਨੂੰ ਮੰਗ ਪੱਤਰ ਦਿੱਤਾ ਵੀ ਇਹਨੂੰ ਗ੍ਰਿਫਤਾਰ ਕਰੋ?
ਤੇ ਹੁਣ ਸਫਾਈ ਕਰਮਚਾਰੀਆਂ ਨੇ ਧਰਨੇ ਲਾਏ ਹੋਏ ਤੇ ਸਾਡੇ ਲੇਬਰ ਵਾਲਿਆਂ ਨੇ ਬਹੁਤ ਧਰਨੇ ਲਾਏ ਆ।
ਕਿੰਨੇ ਸਰਪੰਚ ਕੰਨਾਂ ਮਤੇ ਪਾਏ ਵੀ ਅਸੀਂ ਵੀ ਅਸੀਂ ਨਾਲ ਆ।
ਕਿਹੜਾ ਸਰਪੰਚ, ਕਿਹੜਾ ਸਰ ਅਸੀਂ ਨਾਲ।
ਆਪਾਂ ਪਾਵਰਕਾਮ ਦੀ ਕਰੀਏ ਗੱਲ, ਤੇ ਸਾਡੇ ਸੂਬਾ ਪ੍ਰਧਾਨ ਜਤਿੰਦਰ ਸਿੰਘ ਭੰਗੂ ਜੀ ਵੀ ਉਹਨਾਂ ਨੂੰ ਮਤਲਬ ਫਿਊਜ਼ਨ ਕੰਪਨੀ ਆ, ਉਹ ਨੱਠ ਗਈ।
ਹੂੰ ਹਾਂ ਬਿਲਕੁਲ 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 ਜੀ। ਹਾਂ, ਉਹਨਾਂ ਤੇ ਕਿ ਕਿੰਨੇ ਸਰਪੰਚ ਉਹਨਾਂ ਦੇ ਨਾਲ ਹੋ ਕੇ ਤੁਰੇ ਆ?
ਕਿੰਨੇ ਸਰਪੰਚਾਂ ਨੇ ਮਤਾ ਪਾ ਕੇ ਨਾਲ ਹੋ ਕੇ ਖੜੇ ਆ ਵੀ ਅਸੀਂ ਤੁਹਾਡੇ ਨਾਲ ਆ,
ਦੱਸੋ ਮੈਨੂੰ, ਦੱਸੋ ਮੈਨੂੰ। ਅਗਰ ਇੱਕ ਸਰਪੰਚ ਇੱਕ ਪਿੰਡ ਦਾ ਨਾਲ ਹੋ ਕੇ ਤੁਰ ਪਵੇ, ਪਝੱਤਰ ਪਰਸੈਂਟ ਪਿੰਡ ਨਾਲ ਹੋ ਜਾਂਦਾ।
ਨਾਲ ਹੋ ਜਾਂਦੇ। ਮਤਲਬ ਉਹਨਾਂ ਨੇ ਤਾਂ ਮਤਾ ਹੀ ਪਾਣਾ ਵੀ ਅਸੀਂ ਤੁਹਾਡੇ ਨਾਲ ਆ, ਇੰਨੀ ਗੱਲ ਲਿਖਣੀ ਹੈ।
ਬਿਲਕੁਲ। ਹੂੰ ਦੱਸੋ ਮੈਨੂੰ ਤਾਂ ਤੁਸੀਂ ਮਤਲਬ ਤੁਹਾਨੂੰ ਸਿਰਫ ਆਪਣੇ ਨਾਮ ਦਾ ਫਿਕਰ ਆ।
ਦੱਸੋ ਸਰਪੰਚਾਂ ਦੀ ਕਿਹੜੀ ਫਿੱਕੀ ਉਤਰ ਗਈ? ਦੇਖੋ ਸਰਪੰਚ ਤੁਸੀਂ ਸਾਰੀ ਉਮਰ ਨਹੀਂ ਰਹਿਣਾ, ਪੰਜ ਸਾਲ ਇਹ ਤਾਂ ਆਂਦੇ ਜਾਂਦੇ ਰਹਿਣਾ ਹੈ।
ਹਾਂ ਹਾਂ ਬਿਲਕੁਲ।
ਜਦੋਂ ਰਾਜ ਬਰਾੜ ਸਾਹਿਬ ਦਾ ਗਾਣਾ ਆਇਆ ਤਾਂ ਲੈ ਲੈ ਤੂੰ ਸਰਪੰਚੀ ਵੇ ਸਰਕਾਰੀ ਪੈਸਾ ਖਾਵਾਂਗੇ, ਜਾਂ ਤੁਸੀਂ ਜੁੱਤੀਆਂ ਘਸਾਤੀਆਂ ਆਪਣਾ ਗਾਣਾ ਗਾ ਗਾ ਕੇ ਡੀਜੇ ਪਰ ਲਵਾ ਲਵਾ ਕੇ ਕਰਮ ਜੀ ਚੰਗੇ ਰਹੋਗੇ, ਸਰਕਾਰੀ ਪੈਸਾ ਖਾਵਾਂਗੇ, ਚੋਰੀ ਆ, ਠੱਗੀ ਆ, ਭ੍ਰਿਸ਼ਟਾਚਾਰ ਆ।
ਹੂੰ ਹਾਂ ਉਹ ਦੱਸੋ, ਉਹ ਬੋਲ ਕੇ ਚੰਗੇ ਤੇ ਸਰਕਾਰੀ ਪੈਸਾ ਖਾਵਾਂਗੇ, ਇੱਕ ਤਰ੍ਹਾਂ ਦੀ ਚੋਰੀ ਆ, ਭ੍ਰਸ਼ਟਾਚਾਰ ਆ, ਠੱਗੀ ਆ।
ਜਾਂ ਤੁਸੀਂ ਆਪਣੀ ਸ਼ੋਹਰਤ ਸਮਝਦੇ ਤੇ ਸ਼ਾਮਲਾਟ ਦੇ ਵਿੱਚ ਆਪਾਂ ਵੀ ਸਰਕਾਰੀ ਕੋਠੀ ਪਾਵਾਂਗੇ, ਉਹ ਕਿੱਡਾ ਜੁਰਮ ਆ?
ਕਮਾਲ ਹੈ ਯਾਰ, ਕਮਾਲ ਹੈ। ਹਾਂ ਦੱਸੋ ਮੈਨੂੰ, ਉਹਨੂੰ ਵੀ ਸ਼ਾਨ ਦੇ ਨਾਲ ਸੁਣਦੇ ਤੇ ਗਾਉਂਦੇ ਤੇ ਲਾਉਂਦੇ ਤੇ।
ਤੁਸੀਂ ਸ਼ਾਮਲਾਟ ਸਰਕਾਰੀ ਮੰਨ ਰਹੇ ਆ। ਰਾਜ ਬਰਾੜ ਦਾ ਗਾਣਾ ਹੈ।
ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ, ਗੱਲਾਂ ਸੱਚ ਆ ਇਹ ਬਾਈ, ਕਈਆਂ ਨੂੰ ਹਜਮ ਨਹੀਂ ਹੋਣੀਆਂ, ਸਾਨੂੰ ਕਈ ਕਮੈਂਟ ਵੀ ਗਲਤ ਕਰਨਗੇ।
ਕਰਮਜੀਤ ਜੀ ਦੇਖੋ ਦੇਖੋ ਕਰਨ ਦੇ ਕਰਨ ਦੋ, ਲੇਕਿਨ ਜਿਹੜੀ ਹਕੀਕਤ ਅਸੀਂ ਉਹ ਗੱਲ ਕਰਨੀ ਹੈ ਜੀ।
ਬਿਲਕੁਲ ਹੈ ਨਾ। ਹਾਂ ਹਾਂ ਬਿਲਕੁਲ ਬਿਲਕੁਲ ਜੀ ਬਿਲਕੁਲ ਬਿਲਕੁਲ।
ਦੇਖੋ ਸਰਪੰਚੀ ਕੋਈ ਸਦਾ ਨਹੀਂ ਰਹਿਣੀ।
ਦੇਖੋ ਸੱਚਾਈ ਦੇ ਨਾਲ ਖੜੋ ਯਾਰ।
ਹਾਂ, ਬਾਈ ਨੇ ਬੜਾ ਜਿਗਰਾ ਕਰਿਆ, ਉਹਨੇ ਮਾਫੀ ਮੰਗੀ ਆ, ਤੁਹਾਨੂੰ ਆਪਣਾ ਉਸ ਤੋਂ ਬੜਾ ਜਿਗਰਾ ਦਿਖਾਣਾ ਵੀ ਭਾਈ ਮਾਫ ਕਰਤਾ, ਉਸ ਉਸ ਗਾਣੇ ਨੂੰ ਬੀਪ ਲੱਗ ਚੁੱਕੀ ਹੈ
ਹੂੰ ਆ ਆ ਹੁਣ ਜਿਹੜੀ ਆਪਾਂ ਨੇ ਹੁਣ ਗੱਲ ਕਰੀ ਆ, ਜਿਹੜੇ ਕਰਮਚਾਰੀ ਜਿਹੜੇ ਠੇਕੇਦਾਰੀ ਸਿਸਟਮ ਤੇ ਆ, ਕੱਚੇ ਮੁਲਾਜ਼ਮ ਆ ਜਿਹੜੇ, ਉਹ ਕਿੰਨੇ ਸਾਲਾਂ ਤੋਂ ਰੋਲਾ ਪਾਉਂਦੇ ਆਉਂਦੇ ਆ, ਕਦੇ ਕਿਸੇ ਇੱਕ ਵੀ ਪਿੰਡ ਦੇ ਸਰਪੰਚ ਨੇ ਕਿਹਾ ਵੀ ਚਲੋ ਭਾਈ ਮੈਂ ਆਪਣਾ ਪਿੰਡ ਲੈ ਕੇ ਤੁਹਾਡੇ ਨਾਲ ਚੱਲਦਾ?
ਜੀ। ਨਾ ਨਾਲ ਖੜਾ। ਅਗਰ ਜੇ ਉਹ ਇੰਨਾ ਕਹਿ ਦੇਣ, ਉਹਨਾਂ ਦੇ ਹੌਸਲੇ ਬੁਲੰਦ ਹੋ ਜਾਣ।
ਬੁਲੰਦ ਹੋ ਜਾ।
ਕਰਮਜੀਤ ਜੀ, ਮੈਂ ਤੁਹਾਡੇ ਨਾਲ ਇਸ ਵਿਸ਼ੇ ਤੇ ਥੋੜਾ ਜਿਹਾ ਮੁੱਦੇ ਨੂੰ ਯੂ ਟਰਨ ਲੈ ਰਿਹਾ।
ਹਾਂ ਬਿਲਕੁਲ, ਦੱਸੋ।
ਦੇਖੋ ਕਰਮਜੀਤ ਜੀ, ਆਪਣੇ ਉਰੇ ਰੁਚੀ ਦਾ ਪੇਪਰ ਮਿਲੇ ਲੱਗ ਰਹੀ ਸੀਗੀ, ਆਪਣੇ ਬਲਾਕ ਦੇ ਵਿੱਚ ਪਚੱਤਰ ਪਿੰਡ ਆ, ਜਿਹੜੇ ਮਤਲਬ ਸਾਡੇ ਚਮਕੌਰ ਸਾਹਿਬ ਮਤਲਬ ਮੋਰਚਾ ਹੈ, ਟੀਮ ਆ, ਉਹਨਾਂ ਨੇ ਪਿੰਡ ਪਿੰਡ ਜਾ ਕੇ ਮਤੇ ਪਵਾਏ।
ਹਾਂਜੀ। ਹੂੰ ਹੂੰ ਹੂੰ
ਕਿੰਨੇ ਸਰਪੰਚਾਂ ਨੇ ਖੁਦ ਲਿਖ ਕੇ ਦਿੱਤੇ ਮਤੇ ਵੀ ਅਸੀਂ ਤੇ ਵਿਰੋਧ ਚ ਆ, ਉਹ ਮੈਨੂੰ ਜਵਾਬ ਦੇਣ।
ਦੱਸੋ, ਉਸ ਉਸ ਮੁੱਦੇ ਤੇ ਤੁਸੀਂ ਇਕੱਠੇ ਨਹੀਂ ਹੋਏ ਜਿਹੜਾ ਸਾਡੇ ਬੱਚਿਆਂ ਦੀ ਜ਼ਿੰਦਗੀ ਬਚਾਉਣੇ ਵਾਲਾ।
ਹਾਂ, ਸਾਨੂੰ ਕੈਂਸਰ ਦੇਣੇ ਵਾਲਾ ਉਸ ਤੇ ਨਹੀਂ ਇਕੱਠੇ ਹੋਏ, ਆਪਣੀ ਜਾਨ ਦੀ ਪਰਵਾਹ ਨਹੀਂ, ਸਾਨੂੰ ਫੋਕੀ ਸ਼ੋਹਰਤ ਦੀ ਪਰਵਾਹ ਹੈ।
ਹਾਂ ਉਹ ਉੱਤੇ ਨੇ। ਬਿਲਕੁਲ ਬਿਲਕੁਲ
ਬਸ ਦੇਖੋ ਕਰਮਜੀਤ ਜੀ, ਜਿਹੜੀ ਸਰਪੰਚੀ ਹੈ ਸਦਾ ਨਹੀਂ ਰਹਿਣੀ, ਜਿਹੜਾ ਸੰਗੀਤ ਹੈ ਇਹ ਰੂਹ ਦੀ ਖੁਰਾਕ ਆ।
ਬਿਲਕੁਲ। ਹੂੰ ਰੂਹ ਦੀ ਖੁਰਾਕ ਹੈ।
ਦੇਖੋ ਜਿਹਨੂੰ ਚੰਗਾ ਲੱਗਦਾ ਉਹ ਸੁਣ ਲਓ, ਨਹੀਂ ਚੰਗਾ ਲੱਗਦਾ ਤੁਸੀਂ
ਹੂੰ ਬਿਲਕੁਲ ਅਨਫੋਲੋ ਕਰਦੇ ਆ, ਨਾ ਸੁਣੋ, ਨਾ ਸੁਣੋ, ਹਨਾ, ਸਹੀ ਗੱਲ ਹੈ।
ਨਾ ਸੁਣੋ ਤੁਸੀਂ।
ਅਗਰ ਠੀਕ ਆ ਕੋਈ ਬੋਲ ਗਲਤ ਹੈਗਾ ਸੀ, ਅਗਲੇ ਨੇ ਮਾਫੀ ਮਾਫੀ ਮੰਗੀ ਆ।
ਤਾਂ ਉਹਨਾਂ ਨੇ ਮਾਫੀ ਮੰਗ ਲਈ, ਬੀਪ ਲਾਤੀ, ਉਹਨਾਂ ਨੇ ਕਿਹਾ ਮੈਂ ਲਾਈਵ ਸਟੇਜ ਤੇ ਨਹੀਂ ਗਾਊਂਗਾ।
ਹਾਂ ਐਡਾ ਵੱਡਾ ਬੰਦਾ ਯਾਰ ਯਾਰ ਉਹ ਕਹਿੰਦਾ ਮੈਂ ਨਾ ਇੱਕ ਹੁਣ ਧਾਰਮਿਕ ਗਾਣਾ ਕਰ ਰਿਹਾ, ਕਹਿੰਦਾ ਇਸ ਗਾਣੇ ਨੇ ਮੈਨੂੰ ਇੰਨੀ ਠੇਸ ਮੇਰੇ ਦਿਲ ਨੂੰ ਦਿੱਤੀ ਆ, ਕਹਿੰਦਾ ਉਹ ਗਾਣਾ ਹੁਣ ਮੈਂ ਰੋਕ ਲਿਆ।
ਦੇਖੋ ਅਗਲੇ ਦੀ ਜਾਨ ਲੈਣੀ ਹੁਣ ਇਸ ਤੋਂ ਬਾਅਦ ਡੀਮੋਟੀਵੇਟ ਹੋ ਜਾਂਦਾ ਕਰਮਜੀਤ ਜੀ ਬੰਦਾ।
ਬਿਲਕੁਲ ਡੀਮੋਟੀਵੇਟ ਹੁੰਦਾ ਬੰਦਾ। ਕਹਿੰਦਾ ਉਹ ਗਾਣਾ ਮੈਂ ਰਿਲੀਜ਼ ਹੋਣ ਤੋਂ ਰੋਕ ਲਿਆ, ਕਹਿੰਦਾ ਪਹਿਲਾਂ ਮੈਂ ਉਹ ਸਿੱਖ ਜਥੇਬੰਦੀਆਂ ਨੂੰ ਦਿਖਾਊਂਗਾ, ਸੁਣਾਊਂਗਾ, ਮੈਂ ਫੇਰ ਰਿਲੀਜ਼ ਕਰੂੰਗਾ ਉਹਨੂੰ, ਕਿ ਮੈਂ ਕਹਿੰਦਾ ਇਹ ਚੀਜ਼ਾਂ ਤੋਂ ਚੱਲਦਾ ਏ, ਮੈਂ ਵੀ ਮੈਂ ਪਹਿਲਾਂ ਹੀ ਡਰਦਾ।
ਹਾਂ ਬਿਲਕੁਲ। ਦੇਖੋ ਕਰਮਜੀਤ ਜੀ, ਇਹਦੇ ਵਿੱਚ ਸਾਰੇ ਮੁੱਦੇ ਆ। ਦੇਖੋ ਆਪਾਂ ਨੂੰ ਕੋਈ ਵੀ ਕਦਰ ਹੈ ਨਾ, ਉਹ ਬੰਦੇ ਦੇ ਜਾਣ ਤੋਂ ਬਾਅਦ ਪਤਾ ਲੱਗਦੀ ਆ।
ਹੂੰ ਹੂੰ ਬਿਲਕੁਲ ਬਿਲਕੁਲ ਹੋਇਆ ਜੀ।
ਦੇਖੋ ਵਿਵਾਦ ਸਿੱਧੂ ਮੂਸੇ ਵਾਲੇ ਨਾਲ ਵੀ ਹੋਏ ਆ, ਉਹਨਾਂ ਨੇ ਮਾਫੀ ਮੰਗੀ, ਅੱਜ ਲੋਕ ਉਹਦੀ ਕਬਰਾਂ ਪੂਜਦੇ ਆ।
ਹੂੰ ਜਿਉਂਦੇ ਜੀ ਨਹੀਂ ਕਦਰ ਕਰਨੀ।
ਜਿਉਂਦੇ ਜੀ ਕਦਰ ਨਹੀਂ ਕਰਦੇ ਪੰਜਾਬੀਓ, ਇਹ ਸਾਡਾ ਗੁਲਾਬ ਸਿੱਧੂ ਹੀਰਾ ਬਾਈ ਆ, ਸਾਂਭ ਲਓ ਜੇ ਸਾਂਭ ਸਕਦੇ ਆ।
ਹਾਂ ਬਿਲਕੁਲ
ਐ ਚਾਰ ਲੋਕਾਂ ਦੇ ਮਗਰ ਨਾ ਲੱਗੋ, ਇਕੱਠੇ ਹੋ ਕੇ ਤੁਸੀਂ ਯੂਨੀਅਨਾਂ ਬਣਾ ਲਈਆਂ।
ਬਿਲਕੁਲ ਬਿਲਕੁਲ।
ਕਿਹੜੀ ਯੂਨੀਅਨ ਆ?
ਤੁਸੀਂ ਵਿਕਾਸ ਦੇ ਮੁੱਦੇ ਤੇ ਖੜੇ ਹੋ।
ਇਹ ਨਾ ਇਹ ਨਾ ਇਕੱਲਾ ਸੋਚਿਆ ਕਰੋ ਕਿ ਬੰਦਾ ਤਕੜਾ ਹੋਇਆ, ਤਰੱਕੀ ਕਰੀ ਆ, ਉਹ ਸਿਰਫ ਆਪਣੇ ਵਾਸਤੇ ਆ। ਯਾਰ, ਉਹ ਟੈਕਸ ਪੇ ਕਰਦਾ, ਇਹ ਸਰਕਾਰ ਦੇ ਖਜ਼ਾਨੇ 'ਚ ਪੈਸਾ ਜਾਂਦਾ, ਉਹੀ ਪੈਸਾ ਘੁੰਮ ਕੇ ਸਾਨੂੰ ਸਾਡੇ ਲੋਕਾਂ ਨੂੰ ਸਹੂਲਤਾਂ ਮਿਲਦੀਆਂ।
ਕਰਮਜੀਤ ਜੀ, ਹੁਣ ਇੱਕ ਮਿੰਟ, ਇਹ ਕਹਿੰਦੇ ਵੀ ਕਿ ਅਸੀਂ ਉਹਨਾਂ ਦੇ ਸ਼ੋਅ ਨਹੀਂ ਲੱਗਣ ਦੇਣੇ, ਉਹਦੇ ਨਾਲ ਸਾਊਂਡ ਚੱਲਦੀ ਆ, ਉਹਦੇ ਨਾਲ ਕਿੰਨੇ ਰੁਜ਼ਗਾਰ ਸਾਚੀ ਚੱਲ ਰਹੇ ਆ, ਜਿਨ੍ਹਾਂ ਦੇ ਘਰ ਦਾ ਗੁਜ਼ਾਰਾ ਸਿਰਫ ਤੇ ਸਿਰਫ ਬਾਈ ਗੁਲਾਬ ਸਿੱਧੂ ਕਰਕੇ ਹੋ ਰਿਹਾ।
ਹੂੰ ਹੂੰ ਬਿਲਕੁਲ ਜੀ। ਹੂੰ
ਪੰਜਾਹ ਤੋਂ ਸੌ ਬੰਦੇ ਦਾ ਰੁਜ਼ਗਾਰ ਆ, ਇਹ ਵਿੱਚੇ ਸਾਊਂਡ, ਵਿੱਚੇ ਗੱਡੀਆਂ, ਪੰਪਾਂ, ਗੱਡੀਆਂ ਦੇ ਟਾਇਰ, ਸਰਵਿਸ ਕੰਪਨੀ ਵਾਲੇ, ਮਤਲਬ ਵੀ ਕਿੰਨੇ ਲੋਕ ਇੱਕ ਦੂਜੇ ਨਾਲ ਅਟੈਚ ਹੋਏ ਹੋਏ ਆ।
ਇੱਕ ਬੰਦੇ ਨਾਲ ਸੌ। ਹੂੰ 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 ਬਿਲਕੁਲ। ਤੁਸੀਂ ਕੱਲੀ ਉਹਨੂੰ ਨਹੀਂ, ਬਾਕੀ ਜਿਹੜਾ ਸੌ ਬੰਦਾ ਹੋਰ ਨਾਲ ਜੁੜਿਆ, ਉਹਨਾਂ ਦੀ ਰੋਜੀ ਰੋਟੀ ਤੇ ਲੱਤ ਮਾਰੋਗੇ।
ਲੋਕ ਰੋਜ਼ ਦੇਖੋ ਟੈਂਟ ਵਾਲਾ, ਕੁਰਸੀਆਂ, ਮਤਲਬ ਹਾਂ, ਮਤਲਬ ਵੀ ਕਰਮਜੀਤ ਜੀ ਦੇਖੋ ਰੁਜ਼ਗਾਰ ਚੱਲ ਰਿਹਾ ਹੈ, ਇੱਕ ਚੇਨ ਸਿਸਟਮ ਹੈ।
ਟੈਂਟ ਵਾਲਾ, ਬਹੁਤ ਬਹੁਤ ਬੰਦੇ ਜੁੜੇ ਹੋਏ ਨੇ। ਹਾਂ
ਸੋ ਸਾਡੀ ਸਾਰੇ ਸਰਪੰਚ ਸਾਹਿਬਾਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਤੁਸੀਂ ਪਿੰਡਾਂ ਦੇ ਵਿਕਾਸ ਕਰਾਓ, ਐਮਐਲਏ ਸਾਹਿਬ ਐਮਪੀਆਂ ਕੋਲ ਜਾ ਕੇ ਆਪਣੇ ਮੰਗ ਪੱਤਰ ਦਿਓ ਵੀ ਸਾਡੇ ਪਿੰਡ ਨੂੰ ਆਹ ਚੀਜ਼ ਦੀ ਜ਼ਰੂਰਤ ਆ, ਆਹ ਚੀਜ਼ ਦੀ ਜ਼ਰੂਰਤ ਆ, ਸੋਲਰ ਲਾਈਟਾਂ ਲਾਓ, ਪਿੰਡਾਂ 'ਚ ਰੁਜ਼ਗਾਰ ਦੀ ਮੰਗ ਕਰੋ।
ਹੂੰ ਇਹ ਤੁਹਾਡੇ ਕਰਨੇ ਦੇ ਕੰਮ ਆ। ਸੋ ਦੋਸਤੋ, ਉਮੀਦ ਕਰਦਾ ਕਿ ਅੱਜ ਦਾ ਵਿਸ਼ਾ ਜਿਹੜਾ ਗੁਲਾਬ ਸਿੱਧੂ ਬਾਈ ਦਾ ਅਤੇ ਸਾਡੇ ਸਤਿਕਾਰਯੋਗ ਸਰਪੰਚਾਂ ਦਾ ਅਸੀਂ ਤੁਹਾਡੀ ਕਚਹਿਰੀ ਦੇ ਵਿੱਚ ਰੱਖਿਆ, ਆਪ ਨੂੰ ਵਧੀਆ ਲੱਗਿਆ ਹੋਵੇਗਾ ਤੇ ਇਸ ਵਿਸ਼ੇ ਤੇ ਆਪਣੇ ਆਪਣੇ ਵਿਚਾਰ ਕਮੈਂਟਾਂ ਰਾਹੀਂ ਜ਼ਰੂਰ ਪ੍ਰਗਟ ਕਰਨਾ ਜੀ ਅਤੇ ਹੋਰ ਵੀਡੀਓਜ਼ ਦੇਖਣ ਦੇ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰਿਓ ਅਤੇ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।
ਦੋਸਤੋ, ਅਗਰ ਸਾਡੀ ਇਸ ਵੀਡੀਓ ਦੇ ਮਾਧਿਅਮ ਰਾਹੀਂ ਕਿਸੇ ਦਾ ਦਿਲ ਦੁਖਿਆ ਤਾਂ ਉਹਦੇ ਥਰੂ ਅਸੀਂ ਹੱਥ ਬੰਨ੍ਹ ਕੇ ਮਾਫੀ ਮੰਗਦੇ।
ਬਿਲਕੁਲ ਬਿਲਕੁਲ।
ਸਾਡਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਨਹੀਂ, ਅਸੀਂ ਇੱਕ ਮੁੱਦਿਆਂ ਤੇ ਰੋਜ਼ ਚਰਚਾ ਕਰਦੇ ਹਾਂ। ਤੁਹਾਨੂੰ ਕੋਈ ਸਾਡੀ ਗੱਲ ਨਹੀਂ ਚੰਗੀ ਲੱਗੀ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਅਗਲੀ ਚਰਚਾ ਕਿਸ ਵਿਸ਼ੇ ਤੇ ਹੋਵੇ, ਕਿਸ ਮੁੱਦੇ ਤੇ ਹੋਵੇ, ਕਮੈਂਟਾਂ ਰਾਹੀਂ ਆਪਣੇ ਵਿਚਾਰ ਜ਼ਰੂਰ ਦੱਸਣਾ ਜੀ। ਸੋ ਧੰਨਵਾਦ, ਸਤਿ ਸ਼੍ਰੀ ਅਕਾਲ ਜੀ।